ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਸੁਸ਼ੋਭਿਤ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਰਾਇਣ ਨਰਪਤ ਨਮਸਕਾਰੇ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਸਿੱਖ ਪੰਥ ਦੇ ਬਾਨੀ, ਸਿੱਖ ਧਰਮ ਦੇ ਬਾਨੀ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜੇ ਦੀਆਂ ਸਾਰੀਆਂ ਸਮੁੱਚੀਆਂ ਸੰਗਤਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਤੌਰ ਤੇ ਬਹੁਤ ਬਹੁਤ ਵਧਾਈ ਹੋਵੇ। ਸਮੂਹ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ, ਚਾਹੇ ਦੇਸ਼ ਵਿੱਚ ਬੈਠਾ ਚਾਹੇ ਵਿਦੇਸ਼ ਵਿੱਚ ਬੈਠਾ, ਕੋਈ ਗੁਰਸਥਾਨ ਛੋਟਾ ਆ ਕੋਈ ਵੱਡਾ ਆ, ਹਰ ਇੱਕ ਦੀ ਚਾਹਨਾ ਹੁੰਦੀ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਵੱਡੇ ਪੱਧਰ ਤੇ ਮਨਾਇਆ ਜਾਵੇ। ਜਗਤ ਜਲੰਦੇ ਨੂੰ ਠਾਰਨ ਲਈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਪਵਿੱਤਰ ਸਿਧਾਂਤ ਵੀ ਬਖਸ਼ਿਸ਼ ਕੀਤੇ, ਜਿਨ੍ਹਾਂ ਸਿਧਾਂਤਾਂ ਦੀ ਪਰਪੱਕਤਾ ਦੇ ਵਿੱਚ ਸਿੱਖ ਪੰਥ ਦੇ ਦਸਵੇਂ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹ ਗੁਰਸ਼ਬਦ ਨੂੰ ਸਤਿਗੁਰਾਂ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸੰਪੂਰਨ ਤੌਰ ਤੇ ਸੰਪੂਰਨਤਾ ਬਖਸ਼ਿਸ਼ ਕੀਤੀ ਦਮਦਮੇ ਦੀ ਧਰਤੀ ਤੇ। ਤੇ ਸਤਿਗੁਰੂ ਜੀ ਨੇ ਖਾਲਸੇ ਪੰਥ ਨੂੰ ਖੰਡੇ ਬਾਟੇ ਦੀ ਪੌਲ ਵੀ ਬਖਸ਼ਿਸ਼ ਕੀਤੀ ਤੇ ਇਹ ਗੁਰੂ ਪੰਥ ਦੇ ਗੁਰੂ ਪੰਥ ਦੀ ਇਹ ਰੀਤ ਵੀ ਸਤਿਗੁਰੂ ਜੀ ਨੇ ਸਾਨੂੰ ਦਿੱਤੀ ਕਿ ਮੇਰੀ ਰੂਹ ਗੁਰੂ ਗ੍ਰੰਥ ਵਿੱਚ, ਮੇਰਾ ਸਰੀਰ ਗੁਰੂ ਪੰਥ ਦੇ ਵਿੱਚ। ਸੋ ਗੁਰੂ ਸਾਹਿਬ ਕਿਰਪਾ ਕਰਨ, ਅੱਜ ਉਸ ਗੁਰੂ ਪੰਥ ਦੇ ਗੁਰੂ ਗ੍ਰੰਥ ਦੀ ਖਾਤਰ ਉਹ ਮਹਾਨ ਸ਼ਹੀਦ, ਜਿਸ ਮਹਾਨ ਸ਼ਹੀਦ ਨੇ ਸਤਿਗੁਰ ਕਲਗੀਧਰ ਪਾਤਸ਼ਾਹ ਜੀ ਦਾ ਲੰਬਾ ਅਰਸਾ ਸੰਗ ਕੀਤਾ, ਸੰਗੇ ਨਹੀਂ ਕੀਤਾ, ਇੱਕ ਪਰ ਉਪਕਾਰ ਵੀ ਕੀਤਾ ਕਿ ਸਤਿਗੁਰ ਜੀ ਨੇ ਉਸ ਪਵਿੱਤਰ ਦਮਦਮੇ ਦੀ ਧਰਤੀ ਤੋਂ ਭਾਈ ਸਾਹਿਬ ਭਾਈ ਮਨੀ ਸਿੰਘ ਜੀ ਅਮਰ ਸ਼ਹੀਦ, ਉਹਨਾਂ ਦੀ ਕਲਮ ਤੋਂ ਇੱਕ ਸਰੂਪ ਆਪ ਆਪਣੇ ਮੁਖਾਰਬਿੰਦ ਤੋਂ ਪਵਿੱਤਰ ਗੁਰਬਾਣੀ ਉਚਾਰਨ ਕਰਕੇ ਉਹ ਸਤਿਗੁਰਾਂ ਨੇ ਸੰਪੂਰਨਤਾਵਾਂ ਕਰਾਈਆਂ। ਤੇ ਬਾਬਾ ਦੀਪ ਸਿੰਘ ਜੀ ਨੇ ਵੱਡਾ ਪਰਉਪਕਾਰ ਕੀਤਾ, ਚਾਰ ਪਵਿੱਤਰ ਸਰੂਪ, ਇੱਕ ਸਰੂਪ ਸਤਿਗੁਰਾਂ ਦੇ ਹੁੰਦੇ, ਫਿਰ ਉਹਨਾਂ ਦੇ ਉਤਾਰੇ ਕਰਕੇ ਸਾਰੇ ਵੱਖ-ਵੱਖ ਜਿਹੜੇ ਸਾਡੇ ਤਖਤ ਸਾਹਿਬਾਨ ਉਹਨਾਂ ਤੇ ਸੁਸ਼ੋਭਿਤ ਕੀਤੇ। ਔਰ ਮੈਂ ਸੋਚਦਾ ਸੀ ਅੰਮ੍ਰਿਤ ਵੇਲੇ ਜਿੱਲੇ ਭੋਗ ਪਿਆ ਉੱਥੇ ਸ਼ਹੀਦਾਂ ਦੇ ਸਥਾਨ ਦੇ ਉੱਤੇ, ਸਤਿਗੁਰੂ ਜੀ ਕਿਹੜੀ ਸ਼ਕਤੀ ਬਖਸ਼ਿਸ਼ ਕੀਤੀ ਬਾਬਾ ਦੀਪ ਸਿੰਘ ਜੀ ਨੂੰ ਕਿ ਸਿਰ ਨੂੰ ਹੱਥ ਤੇ ਰੱਖ ਕੇ ਲੜਦੇ ਆ ਰਹੇ। ਅੱਜ ਦਾ ਤਾਂ ਸ਼ਾਇਦ ਕੋਈ ਜਿਹੜੇ ਹੁਣ ਯੋਗੇ ਬਣ ਗਏ, ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਵੀ ਵੱਡੇ ਵਿਦਵਾਨ ਜਾਂ ਅਕਲ ਲਤੀਫ, ਉਹ ਸ਼ਾਇਦ ਇਸ ਗੱਲ ਦੇ ਉੱਤੇ ਕਈ ਵਾਰੀ ਤਰਕ ਵੀ ਕਰਦੇ ਹੋਣ, ਪਰ ਇਹਦੇ ਪਿੱਛੇ ਕੰਸੈਪਟ ਕੀ ਸੀ? ਉਹ ਸੀ ਸਤਿਗੁਰਾਂ ਦੇ ਚਰਨਾਂ 'ਚ ਕੀਤੀ ਹੋਈ ਅਰਦਾਸ। ਬਾਬਾ ਦੀਪ ਸਿੰਘ ਜੀ ਨੇ ਉੱਥੋਂ ਅਰਦਾਸ ਕਰਕੇ, ਸਤਿਗੁਰੂ ਜੀ ਇਹ ਸੀਸ ਤੇਰਾ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਜਾ ਕੇ ਲੱਗੇ, ਤੇ ਸਤਿਗੁਰੂ ਜੀ ਨੇ ਕਿੱਡੀ ਵੱਡੀ ਕਿਰਪਾ ਕੀਤੀ, ਨਿਗਾਹ ਮਾਰੋ ਕਿੱਡਾ ਲੰਮਾ ਸਮਾਂ, ਕਿੱਥੋਂ ਸੀਸ ਧੜ ਤੋਂ ਜੁਦਾ ਹੋਇਆ, ਪਰ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਸੀ। ਪਵਿੱਤਰ ਸਤਿਗੁਰਾਂ ਦੀ ਗੁਰੂ ਰਾਮਦਾਸ ਪਾਤਸ਼ਾਹ ਦੀ ਪਵਿੱਤਰ ਨਗਰੀ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਆ ਕੇ ਸੀਸ ਭੇਟ ਕੀਤਾ। ਸੋ ਉਹ ਅਨੋਖੇ ਸ਼ਹੀਦ ਜਿਨ੍ਹਾਂ ਨੇ ਬਾਣੀ ਦੇ ਬਾਣੇ, ਜਿਨ੍ਹਾਂ ਨੇ ਸਿੱਖ ਕੌਮ ਨੂੰ ਬੜੀ ਵੱਡੀ ਸੇਧ ਦਿੱਤੀ, ਜਿਹਦੇ ਵਿੱਚੋਂ ਦੋ ਮਹਾਨ ਜਥੇਬੰਦੀਆਂ ਵੀ ਸਾਡੀਆਂ ਸੁਰਜੀਤ ਹੋਈਆਂ, ਚਾਹੇ ਉਹ ਬੁੱਢਾ ਦਲ ਦੇ ਰੂਪ ਵਿੱਚ ਤੇ ਚਾਹੇ ਦਮਦਮੀ ਟਕਸਾਲ ਦੇ ਰੂਪ ਵਿੱਚ। ਸੋ ਗੁਰੂ ਸਾਹਿਬ ਕਿਰਪਾ ਕਰਨ ਉਹਨਾਂ ਦਾ ਅੱਜ ਆਪਾਂ ਸ਼ਹੀਦੀ ਦਿਵਸ ਵੀ ਮਨਾ ਰਹੇ ਹਾਂ। ਦੇਖੋ ਕਿੱਡਾ ਵੱਡਾ ਸਵੇਰ ਸਤਿਗੁਰੂ ਜੀ ਨੇ ਕੀਤਾ। ਜੇ ਕੋਈ ਪ੍ਰਕਾਸ਼ ਦਿਹਾੜਾ ਦਾ ਕੋਈ ਸਤਿਗੁਰਾਂ ਦਾ ਹੁੰਦਾ, ਜਨਮ ਦਿਨ ਕਿਸੇ ਗੁਰੂ ਕੇ ਸਿੱਖ ਦਾ ਆ ਜਾਏ ਜਾਂ ਉਹਨਾਂ ਦਾ ਸ਼ਹੀਦੀ ਦਿਨ ਹੋਵੇ, ਜੋੜ ਮੇਲੇ ਦੇ ਰੂਪ ਦੇ ਵਿੱਚ ਮਨਾਉਣ ਦਾ ਸਤਿਗੁਰੂ ਜੀ ਨੇ ਸਾਨੂੰ ਉਪਦੇਸ਼ ਕੀਤਾ ਸੀ। ਇਹ ਗੁਰੂ ਪੰਥ ਦੇ ਗੁਰੂ ਗ੍ਰੰਥ ਦੇ ਉੱਤੇ ਅੱਜ ਹਮਲੇ ਵੀ ਬਹੁਤ ਹੋ ਰਹੇ ਹਨ। ਇਹ ਜਿਹੜਾ ਪਵਿੱਤਰ ਸਿਧਾਂਤ, ਇਹਨੂੰ ਅੱਜ ਨਖੇੜਨ ਦਾ ਵੀ ਯਤਨ ਕੀਤਾ ਜਾ ਰਿਹਾ। ਸੋ ਮੈਂ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਦੇ ਸਨਮੁਖ ਨਤਮਸਤਕ ਹੁੰਦੇ ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ, ਸਤਿਗੁਰੂ ਜੀ ਸਾਨੂੰ ਵੀ ਉਹਨਾਂ ਦੇ ਜੀਵਨ ਤੋਂ ਕੋ ਕਿਣਕਾ ਮਾਤਰ ਬਖਸ਼ਿਸ਼ ਕਰ, ਗੁਰੂ ਸਾਹਿਬ ਸਾਨੂੰ ਵੀ ਆਪਣੇ ਦਰ ਤੇ ਪ੍ਰਵਾਨ ਕਰ ਲੈਣਗੇ। ਸੋ ਤੀਸਰੀ ਤੌਰ ਤੇ ਅੱਜ ਪੰਦਰਾਂ ਨਵੰਬਰ ਉੱਨੀ ਸੌ ਵੀਹ ਦਾ ਉਹ ਦਿਹਾੜਾ ਜਦੋਂ ਸਾਡੇ ਬਜ਼ੁਰਗਾਂ ਨੇ ਇਹ ਗੁਰਦੁਆਰਾ ਸੁਧਾਰ ਲਹਿਰ ਦਾ ਬੀੜਾ ਚੱਕਿਆ ਸੀ। ਉਹ ਕਿਹੜਾ ਬੀੜਾ ਸੀ ਕਿ ਮਹਾਨਤਾ ਨੇ ਬਹੁਤ ਵੱਡੀਆਂ ਕੁਰਹਿਤਾਂ ਸ਼ੁਰੂ ਕਰਤੀਆਂ, ਚਾਹੇ ਨਨਕਾਣੇ ਦੀ ਧਰਤੀ, ਚਾਹੇ ਇਹ ਧਰਤੀ ਗੁਰੂ ਰਾਮਦਾਸ ਪਾਤਸ਼ਾਹ ਦੀ ਪਵਿੱਤਰ ਧਰਤੀ, ਚਾਹੇ ਤਰਨਤਾਰਨ ਦੀ ਧਰਤੀ, ਚਾਹੇ ਗੋਇੰਦਵਾਲ ਦੀ ਧਰਤੀ, ਚਾਹੇ ਖਡੂਰ ਸਾਹਿਬ ਦੀ ਧਰਤੀ। ਤੇ ਉਹਨਾਂ ਮਹਾਨ ਬਜ਼ੁਰਗਾਂ ਨੇ ਦੇਖਿਆ ਕਿ ਗੁਰੂ ਪੰਥ ਤੇ ਗੁਰੂ ਗ੍ਰੰਥ ਨੂੰ ਅੱਜ ਉਹ ਲੋਕ ਢਾਹ ਲਾ ਰਹੇ ਆ, ਨਿੱਜੀ ਜਾਇਦਾਦਾਂ ਸਮਝ ਕੇ ਵੰਡ ਕੇ ਉਹਨਾਂ ਨੂੰ ਵਰਤ ਰਹੇ ਆ।
ਤੇ ਫਿਰ ਚੇਤਾ ਕਰੋ ਉਹਨਾਂ ਮਹਾਨ ਸ਼ਹੀਦਾਂ ਨੇ ਇਸੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਗਏ। ਇੱਥੇ ਵੀ ਕੀ ਦਰਾੜ ਪੈਦਾ ਹੋਈ ਸੀ ਕਿ ਜਿਹੜੇ ਅੱਜ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਦਲਿਤ ਆ, ਉਹਨਾਂ ਦੀਆਂ ਦੇਗਾਂ ਨਹੀਂ ਸੀ ਪ੍ਰਵਾਨ ਹੁੰਦੀਆਂ, ਜਿਹੜੀਆਂ ਸਾਡੇ ਬਜ਼ੁਰਗਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਮੁੱਢਲੇ ਸਿਧਾਂਤ ਨੂੰ ਪਰਖਦੇ ਹੋਏ ਇਹ ਨਿਰਣਾ ਕੀਤਾ ਕਿ ਹੁਣ ਇਹ ਸਮਾਂ ਆ ਗਿਆ ਕਿ ਮਹੰਤਾਂ ਦਾ ਖਾਤਮਾ ਕੀਤਾ ਜਾਵੇ। ਸੋ ਸ਼ਹਾਦਤਾਂ ਦੇ ਦੌਰ ਤੋਂ ਇਹ ਗੁਰਦੁਆਰਾ ਸੁਧਾਰ ਲਹਿਰ ਸ਼ੁਰੂ ਹੋਈ। ਔਰ ਜਿਹੜੀ ਦੇਖੋ ਅੱਜ ਦਾ ਜੇ ਕਈ ਵਾਰੀ ਮੈਂ ਮਹਿਸੂਸ ਕਰਦਾ ਸਿੱਖ ਹੁੰਦਾ ਸ਼ਾਇਦ ਪਿੱਛੇ ਮੁੜਦਾ, ਨਨਕਾਣਾ ਸਾਹਿਬ ਨੂੰ ਤੁਰੇ ਜਾ ਰਹੇ ਆ, ਪਿੱਛੋਂ ਸੁਨੇਹਾ ਆ ਗਿਆ ਵੀ ਮੁੜ ਪਾਓ ਖਾਲਸੇ ਪੰਥ ਦਾ ਨਿਰਣਾ ਹੋ ਗਿਆ। ਕਹਿੰਦੇ ਨਹੀਂ, ਹੁਣ ਨਿਰਣਾ ਗੁਰੂ ਚਰਨਾਂ 'ਚ ਅਰਦਾਸ ਕਰਕੇ ਤੁਰੇ ਸੀ। ਇੱਕ ਇੱਕ ਨੇ ਆਪਣੀ ਲਹੂ ਦੇ ਮਿੱਚ ਦੇ ਨਾਲ ਉਹ ਧਰਤੀ ਜਿਹੜੀ ਆਜ਼ਾਦ ਕਰਾਈ, ਜਿੱਥੇ ਭਾਈ ਲਛਮਣ ਸਿੰਘ ਧਾਰੋ ਵਾਲੇ ਜ਼ਿਲ੍ਹੇ ਜਾਂਦੇ ਆ, ਪੁੱਠਾ ਲਟਕਾਇਆ ਹੋਵੇ ਬੰਦਾ, ਥੱਲੇ ਅੱਗ ਬਲਦੀ ਹੋਵੇ, ਕਿਹੜਾ ਨਿੱਘ ਕਿਹੜੀ ਠੰਡ ਸੀ ਹਿਰਦੇ ਵਿੱਚ, ਉਹ ਸੀ ਗੁਰੂ ਸਿਧਾਂਤ ਦੀ ਪਵਿੱਤਰ ਗੁਰਬਾਣੀ ਦੀ ਤੇ ਅਰਦਾਸ ਜਿਹੜੀ ਕਰਕੇ ਤੁਰੇ ਸੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਮਹਾਨ ਦਿਹਾੜਾ ਜਿਹੜਾ ਅੱਜ ਪੰਦਰਾਂ ਨਵੰਬਰ ਵੀਹ ਸੌ ਚੌਵੀ ਚ ਇੱਕ ਸੌ ਚਾਰ ਸਾਲ ਹੋ ਗਏ ਸੰਸਥਾ ਬਣੀ ਨੂੰ, ਔਰ ਇੱਕ ਸੌ ਚਾਰ ਸਾਲਾਂ 'ਚ ਇਸ ਸੰਸਥਾ ਨੇ ਬੜੀਆਂ ਲੰਬੀਆਂ ਪਲਾਂਘਾਂ ਵੀ ਪੁੱਟੀਆਂ, ਬੜੇ ਵੱਡੇ ਕਸ਼ਟ ਵੀ ਆਏ, ਪਰ ਗੁਰੂ ਸਾਹਿਬ ਨੇ ਸਿਦਕ ਰੱਖਿਆ, ਚਾਹੇ ਇਹ ਆਜ਼ਾਦ ਭਾਰਤ ਹੋਣ ਤੋਂ ਪਹਿਲਾਂ ਦੀ ਗੱਲ ਸੀ। ਦੇਖੋ ਗੋਰੇ ਬੜੇ ਸਿਆਣੇ ਸੀ, ਉਹਨੇ ਦੇਖਿਆ ਕਿ ਇਸ ਕੌਮ ਦੇ ਨਾਲ ਮੱਥਾ ਲਾਵਾਂਗੇ ਨੁਕਸਾਨ ਹੋਊਗਾ, ਚਾਬੀਆਂ ਦੇ ਦਿੱਤੀਆਂ ਤੇ ਉੱਨੀ ਸੌ ਪੱਚੀ ਦੇ ਵਿੱਚ ਇੱਕ ਐਕਟ ਬਣਾ ਦਿੱਤਾ। ਉਹ ਐਕਟ ਲਗਾਤਾਰ ਚੱਲਦਾ ਰਿਹਾ, ਪਰ ਜਿਉਂ ਹੀ ਇਹ ਦੇਸ਼ ਆਜ਼ਾਦ ਹੋਇਆ, ਇਸ ਦੇਸ਼ ਆਜ਼ਾਦ ਨੂੰ ਰੜਕਣ ਲੱਗਾ ਇਹ ਪ੍ਰਬੰਧ। ਕਿਉਂ ਰੜਕਣ ਲੱਗਾ? ਕਿਉਂਕਿ ਗੁਰੂ ਪੰਥ ਤੇ ਗੁਰੂ ਗ੍ਰੰਥ ਤੋਂ ਹਰ ਇੱਕ ਸਿੱਖ ਜਿਹੜਾ ਸਿੱਧਵਾਨ ਉਹ ਆਪਣੇ ਆ ਕੇ ਨਮਸਕਾਰ ਹੋ ਕੇ ਢਹਿ ਢੇਰੀ ਹੋ ਪੈਂਦਾ। ਪਰ ਜਦੋਂ ਦੇਖੋ ਉੱਨੀ ਸੌ ਉਨਾਹਠ ਦਾ ਚਾਹੇ ਸਮਾਂ ਦੇਖ ਲਓ, ਚਾਹੇ ਬਾਅਦ ਦਾ ਸਮਾਂ ਦੇਖ ਲਓ, ਇਹ ਕਿਉਂ ਰੜਕ ਰਿਹਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵੱਡੀ ਸੰਸਥਾ ਆ। ਕਿਹੜੀ ਵੱਡੀ ਸੰਸਥਾ? ਆਮ ਆਪਾਂ ਕਹਿੰਦੇ ਨੇ ਸਟੇਟ ਵਿਦਇਨ ਸਟੇਟ, ਤੇ ਗੱਲ ਠੀਕ ਵੀ ਆ ਕਿ ਕਿੰਨੇ ਗੁਰਦੁਆਰਾ ਸਾਹਿਬਾਨ, ਕਿੰਨੇ ਉਹਨਾਂ ਦੇ ਪ੍ਰਬੰਧ, ਉਹਨਾਂ ਦੇ ਨਾਲ ਕਿੰਨੇ ਐਜੂਕੇਸ਼ਨ ਅਦਾਰੇ, ਉਹਦੇ ਨਾਲ ਮੈਡੀਕਲ ਕਾਲਜ, ਉਹਦੇ ਨਾਲ ਸਮਾਜਿਕ ਸੁਧਾਰ, ਉਹਦੇ ਨਾਲ ਸਿੱਖੀ ਪ੍ਰਚਾਰ ਕਰਨ ਦੀ, ਧਰਮ ਪ੍ਰਚਾਰ ਦੀ ਲਹਿਰ, ਇਹ ਸਾਰੇ ਜਿਹੜੇ ਕਾਰਜ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਖੂਬੀ ਕਰਦੀ ਹੈ। ਤੇ ਇਹ ਅੱਜ ਚੰਗੀ ਵੀ ਨਹੀਂ ਲੱਗਦੀ। ਇਹ ਜੋ ਕਾਰਨ ਆ ਕਿ ਜਦੋਂ ਸਰਕਾਰ ਕਾਂਗਰਸ ਦੀ ਸੀ, ਉਹਨੇ ਵੀ ਸਿੱਧੇ ਹਮਲੇ ਸ਼ੁਰੂ ਕੀਤੇ, ਪਰ ਪਿੱਛੇ ਮੁੜ ਜਾਂਦੇ ਰਹੇ। ਪਰ ਵੀਰੋ ਹੁਣ ਦਾ ਸਮਾਂ ਜਿਹੜਾ ਜਿਹੜਾ ਕਹਿੰਦੇ ਪਾਣੀ ਟੱਪ ਗਿਆ ਪੁਲਾਂ ਤੋਂ, ਅੱਜ ਆਪਾਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਖੇਤਰ ਆਪਣੇ ਆਜ਼ਾਦੀ ਤੋਂ ਪਹਿਲਾਂ ਸਾਰਾ ਪਾਕਿਸਤਾਨ ਤੇ ਦਿੱਲੀ ਤੱਕ ਹੁੰਦਾ ਸੀ, ਹਜ਼ੂਰ ਸਾਹਿਬ ਤੱਕ ਹੁੰਦਾ ਸੀ, ਅੱਜ ਉਹਨੂੰ ਸੀਮਤ ਕੀਤਾ ਜਾ ਰਿਹਾ ਇੱਕ ਬੜੀ ਵੱਡੀ ਪਲੈਨਿੰਗ ਦੇ ਨਾਲ। ਤੇ ਸ਼ਾਇਦ ਅਸੀਂ ਵੀ ਖਾਮੋਸ਼ ਹੋ ਕੇ ਉਹਦੇ ਵਿੱਚ ਆਪਣਾ ਯੋਗਦਾਨ ਪਾ ਦਿੰਦੇ ਹਾਂ। ਕੀ ਯੋਗਦਾਨ ਪਾਉਂਦੇ ਹਾਂ ਕਿ ਪਟਨਾ ਸਾਹਿਬ ਦਾ ਪ੍ਰਬੰਧ ਹੱਥੋਂ ਖੁੱਸਿਆ, ਸਾਡੇ ਤੇ ਜੂੰ ਨਹੀਂ ਸਰਕੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਦੋਜਹਿਦ ਕੀਤੀ। ਉਹ ਜਦੋਜਹਿਦ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਕੁਝ ਮੈਂਬਰ ਨੋਮੀਨੇਟ ਹੁੰਦੇ ਸੀ, ਪਰ ਸਰਕਾਰ ਨੇ ਪਿੱਛੇ ਥੋੜਾ ਯਤਨ ਕੀਤਾ, ਉਹਦੇ ਉੱਤੇ ਜਿਹੜੀ ਪੰਦਰਾਂ ਮੈਂਬਰੀ ਕਮੇਟੀ ਸੀ, ਇਲੈਕਸ਼ਨ ਬੰਦ ਕਰ ਦਿੱਤੀ। ਸਿਰਫ ਇਲੈਕਸ਼ਨ ਚੌਂ ਮੈਂਬਰਾਂ ਦੀ ਰਹਿਣ ਦੀ, ਬਾਕੀ ਨੋਮੀਨੇਸ਼ਨ ਸ਼ੁਰੂ ਕਰ ਦਿੱਤੀ। ਪ੍ਰਧਾਨ ਨੋਮੀਨੇਟ ਕੀਤਾ। ਉਸ ਦਿਨ ਮੈਨੂੰ ਚੇਤਾ, ਰਾਤੋਂ ਰਾਤ ਪੂਨੇ ਤੋਂ ਹੋ ਕੇ ਜਹਾਜ਼ ਫੜ ਕੇ ਅੱਠ ਘੰਟੇ ਦੇ ਸਫ਼ਰ ਤੋਂ ਬਾਅਦ ਹਜ਼ੂਰ ਸਾਹਿਬ ਪਹੁੰਚੇ ਸੀ, ਜਿੱਥੇ ਫਿਰ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਧਰਨਾ ਲੱਗਾ ਵੱਡਾ ਡਿਪਟੀ ਕਮਿਸ਼ਨਰ ਦੇ। ਪਰ ਚਲੋ ਗੁਰੂ ਨੇ ਕਿਰਪਾ ਕੀਤੀ, ਉਹ ਐਕਟ ਜਿਹੜਾ ਨਵਾਂ ਪ੍ਰਪੋਜ਼ ਕੀਤਾ ਸੀ, ਉਹ ਹਾਲੇ ਕੈਬਨਿਟ ਨੇ ਪਾਸ ਕੀਤਾ ਸੀ, ਉਹ ਐਜ਼ it is ਨੇ ਧਾਰ ਲਿਆ। ਤੇ ਇਵੇਂ ਹੀ ਸਾਡਾ ਪਟਨਾ ਸਾਹਿਬ ਦਾ ਪ੍ਰਬੰਧ, ਉਹ ਵੀ ਸਿੱਖ ਕੌਮ ਦੇ ਕੋਲ ਹੁੰਦਾ ਸੀ। ਮੇਰੇ ਦੇਖਦੇ ਦੇਖਦੇ ਇਹ ਸਰਕਾਰਾਂ ਦੀ ਕੋਝੀ ਸਾਜ਼ਿਸ਼ ਆ ਕਿ ਇਹਨਾਂ ਨੂੰ ਕਿਵੇਂ ਨਖੇੜਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਖੇਰੂ ਖੇਰੂ ਕਿਵੇਂ ਕਰਨਾ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਬਜ਼ੁਰਗਾਂ ਨੇ, punjab ਦੇ ਅਕਾਲੀਆਂ ਨੇ ਆਪਣਾ ਯੋਗਦਾਨ ਪਾਇਆ ਸੀ, ਕਿਉਂਕਿ ਉੱਥੇ ਪ੍ਰਬੰਧ ਦੇ ਵਿੱਚ ਬੜੀ ਵੱਡੀ ਖੜੋਤ ਸੀ। ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਬਣਾਇਆ, ਬੜੀ ਸੁਹਿਰਦਤਾ ਦੇ ਨਾਲ ਚੱਲ ਰਿਹਾ ਸੀ। ਪਰ ਹੁਣ ਮੇਰੇ ਵਰਗੇ ਆ ਗਏ ਲਾਲਚੀ ਤੇ ਡਰਪੋਕ, ਉਹ ਪ੍ਰਬੰਧ ਵੀ ਅੱਜ ਸਰਕਾਰਾਂ ਦੇ ਸਿੱਧੇ ਤੌਰ ਤੇ ਹਿੱਸੇ 'ਚ ਚਲੇ ਗਿਆ। ਆਪਾਂ ਸਾਰੇ ਜਾਣਦੇ ਹਾਂ। ਫਿਰ ਕਹਿਣਗੇ ਕਈ ਬੋਲਦਾ, ਪਰ ਭਾਈ ਸੱਚ ਤਾਂ ਬੋਲਣਾ ਹੀ ਪਊ ਕਿ ਤੁਹਾਨੂੰ ਭਾਈ ਮੈਂਬਰ ਸਾਹਿਬਾਨਾਂ ਨੂੰ ਚੁਣ ਕੇ ਭੇਜਿਆ ਸੀ ਕਿਸ ਕਾਰਜ ਲਈ? ਧਰਮ ਦੇ ਕਾਰਜ ਲਈ, ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ। ਜੇ ਰਾਜਨੀਤੀ ਕਰਨੀ, ਪਹਿਲਾਂ ਮੈਂਬਰੀਆਂ ਤੋਂ ਅਸਤੀਫਾ ਦੇ ਕੇ ਜਿਹੜੀ ਮਰਜ਼ੀ ਪਾਰਟੀ 'ਚ ਚੱਲ ਜਾਓ, ਤੁਹਾਡੇ ਤੇ ਕੋਈ ਬੰਦਸ਼ ਨਹੀਂ। ਪਰ ਜੇ ਤੁਹਾਨੂੰ ਕੌਮ ਨੇ ਚੁਣਿਆ, ਸਿੱਖਾਂ ਨੇ ਚੁਣਿਆ ਕਿ ਤੁਸੀਂ ਪ੍ਰਬੰਧ ਚਲਾਓ, ਫਿਰ ਪ੍ਰਬੰਧ ਦੀ ਜਦੋਂ ਟਰਮ ਖਤਮ ਹੋ ਜਾਵੇ, ਫਿਰ ਜਿਹੜੀ ਮਰਜ਼ੀ ਪਾਰਟੀ ਚੁਣ ਲਿਓ, ਕੋਈ ਗੱਲ ਨਹੀਂ। ਇਸ ਕਰਕੇ ਇਹ ਸਿਧਾਂਤ ਨੂੰ ਵੀ ਅੱਜ ਸੱਟ ਲਾਈ ਜਾ ਰਹੀ ਹੈ। ਔਰ ਮੈਂ ਹੁਣ ਆ ਪਿੱਛੇ ਹਰਿਆਣੇ ਦਾ ਜੋ ਕੁਝ ਹੋਇਆ, ਦੇਖੋ, ਹਰਿਆਣਾ ਕਮੇਟੀ ਵੱਖਰੀ ਬਣਾਈ ਗਈ। ਉਹ ਕਿਵੇਂ ਬਣੀ ਕਮੇਟੀ? ਕਿ ਉਹਦਾ ਇੱਕ ਐਕਟ ਬਣਿਆ ਵੀਹ ਸੌ ਚੌਦਾਂ ਦੇ ਵਿੱਚ, ਜਿਹੜਾ ਉਦੋਂ ਭੁਪਿੰਦਰ ਸਿੰਘ ਹੁੱਡਾ ਮੁੱਖ ਮੰਤਰੀ, ਉਹਨੇ ਉਹ ਐਕਟ ਹੋਂਦ ਵਿੱਚ ਲਿਆਂਦਾ। ਉਹ ਸਰਕਾਰ ਖਤਮ ਹੋ ਗਈ, ਅਸੀਂ ਸੁਪਰੀਮ ਕੋਰਟ ਦੇ ਵਿੱਚ ਚਲੇ ਗਏ, ਸਟੇ ਹੋ ਗਿਆ। ਪਰ ਜਦੋਂ ਫਾਈਨਲ ਹੀਅਰਿੰਗ ਹੋਈ, ਜੇ ਸਾਰੇ ਰਾਜਿਆਂ ਨੇ ਇੱਕੋ ਥਾਂ, ਦੇਖੋ, ਪਹਿਲਾਂ ਕਾਂਗਰਸ ਦੀ ਸਰਕਾਰ ਸੀ ਇੱਥੇ, ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਐਫੀਡੈਵਿਟ ਦਿੱਤਾ ਜਿਹੜਾ ਪਹਿਲਾਂ ਅਕਾਲੀ ਸਰਕਾਰ ਵੇਲੇ ਐਫੀਡੇਵਿਟ ਦਿੱਤਾ ਸੀ, ਉਹਦੇ ਵਿੱਚ ਇਹ ਕਿਹਾ ਸੀ ਕਿ ਸ਼੍ਰੋਮਣੀ ਕਮੇਟੀ ਤੋੜੀ ਨਹੀਂ ਜਾ ਸਕਦੀ, ਹਰਿਆਣਾ ਐਕਟ ਬਣ ਨਹੀਂ ਸਕਦਾ। ਉਹਨੇ ਸਾਡਾ ਉਹ ਐਫੀਡੇਵਿਟ ਮੁੜ ਬਦਲ ਕੇ ਕਿਹਾ ਵੀ ਨਹੀਂ ਜੀ, ਤੋੜੀ ਜਾ ਸਕਦੀ ਤੇ ਹਰਿਆਣਾ ਐਕਟ ਬਣਾਇਆ ਜਾ ਸਕਦਾ। ਉਸ ਤੋਂ ਬਾਅਦ ਸਰਕਾਰ ਆ ਗਈ ਦੂਸਰੀ, ਜਿਹਨੂੰ ਆਪ ਦੀ ਸਰਕਾਰ ਕਹਿੰਦੇ ਆ, ਉਹਨਾਂ ਨੇ ਵੀ ਉਹਨਾਂ ਲੀਹਾਂ ਦੇ ਉੱਤੇ ਹੀ ਫਿਰ ਐਫੀਡੇਵਿਟ ਦਿੱਤਾ ਕਿ ਇਸ ਇੰਟਰ ਸਟੇਟ ਐਕਟ ਨਹੀਂ ਇਹਨੂੰ ਤੋੜਿਆ ਜਾ ਸਕਦਾ। ਤੇ ਜਦੋਂ ਸੁਪਰੀਮ ਕੋਰਟ ਵਿੱਚ ਕੇਸ ਆਰਗੂ ਹੋਇਆ, ਸ਼੍ਰੋਮਣੀ ਕਮੇਟੀ ਦਾ ਪੱਖ ਸ਼੍ਰੋਮਣੀ ਕਮੇਟੀ ਦੇ ਵਕੀਲ ਨੇ ਬਾਖੂਬੀ ਰੱਖਿਆ ਕਿ ਇੰਟਰ ਸਟੇਟ ਐਕਟ ਤੋੜਿਆ ਨਹੀਂ ਜਾ ਸਕਦਾ। ਸੈਂਟਰ ਵੀ ਰਲ ਗਈ ਨਾਲ, ਹਰਿਆਣੇ ਦੀ ਸਰਕਾਰ ਵੀ ਰਲ ਗਈ ਤੇ punjab ਦੀ ਵੀ ਸਰਕਾਰ ਰਲ ਗਈ ਕਿ ਤੋੜਿਆ ਜਾ ਸਕਦਾ। ਫਿਰ ਮੱਕਿਓਂ ਪਰੇ ਉਜਾੜ ਸੁਪਰੀਮ ਕੋਰਟ ਨੇ ਉੱਤੇ ਮੋਹਰ ਲਾਤੀ, ਉਹ ਐਕਟ ਬਣ ਗਿਆ। ਇਹ ਵੀਰੋ, ਮੈਂ ਕਹਿੰਦਾ ਜੇ ਐਕਟ ਬਣ ਵੀ ਗਿਆ ਸੀ, ਉਹਦੇ ਵੀ ਪ੍ਰਪੋਜ਼ਲ ਦਿੱਤੀ ਸੀ ਕਿ ਸਰਕਾਰਾਂ ਦੀਆਂ ਫੌੜੀਆਂ ਜਾਂ ਸਹਾਰਿਆਂ ਤੇ ਨਾ ਰਹੋ, ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਆ ਜਾਓ। ਬੈਠ ਕੇ ਗੱਲਾਂ ਵੀ ਹੋਈਆਂ, ਜੇ ਕੋਈ ਕਮੇਟੀ ਐਡਹੌਕ ਬਣਾਉਣੀ ਵੀ ਆ, ਸਾਡੇ ਬਜ਼ੁਰਗਾਂ ਨੇ ਸ਼੍ਰੋਮਣੀ ਕਮੇਟੀ ਐਡਹੌਕ ਬਣਾਈ ਸੀ ਸ੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਤੇ, ਤੇ ਤੁਸੀਂ ਇਸ ਥਾਂ ਇਕੱਠੇ ਹੋ ਜਾਓ, ਚਾਲੀ ਮੈਂਬਰ ਚੁਣਨੇ ਆ, ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਚੁਣ ਲਏ ਜਾਣਗੇ। ਬਾਕੀ ਕਾਨੂੰਨੀ ਲੜਾਈ ਅਸੀਂ ਅੱਜ ਵੀ ਲੜ ਰਹੇ ਹਾਂ, ਪਰ ਸਹਾਰਾ ਕਿਹਦਾ ਲਿਆ? ਚੰਡੀਗੜ੍ਹ ਦੀ ਸਰਕਾਰ ਦਾ। ਅੱਜ ਉੱਥੇ ਵੀ ਦੇਖਦੇ ਕਿਵੇਂ ਦੁਰਦਸ਼ਾ ਹੋ ਰਹੀ ਆ। ਮੇਰਾ ਕਹਿਣ ਤੋਂ ਭਾਵ ਸਟੇਟ ਵਿਦਇਨ ਸਟੇਟ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਅੱਖਾਂ ਵਿੱਚ ਰੜਕਦੀ ਆ। ਦੋ ਸਿਧਾਂਤ ਆ, ਇੱਕ ਦਾ ਪ੍ਰਬੰਧ ਦਾ ਸਿਧਾਂਤ ਆ, ਇੱਕ ਗੁਰਸ਼ਬਦ ਦਾ ਸਿਧਾਂਤ ਆ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪਵਿੱਤਰ ਸਿਧਾਂਤ ਕਿ ਇੱਥੇ ਕੋਈ ਕਿਸੇ ਦੇ ਨਾਲ ਵਰਣਵਾਦ ਦੀ ਵੰਡ ਨਹੀਂ ਕੀਤੀ ਜਾਂਦੀ, ਇੱਥੇ ਕੋਈ ਜਾਤ ਪਾਤ ਦੀ ਵੰਡ ਨਹੀਂ ਕੀਤੀ ਜਾਂਦੀ, ਇੱਥੇ ਕੋਈ ਊਚ ਨੀਚ ਗਰੀਬ ਅਮੀਰ ਦੀ ਵੰਡ ਨਹੀਂ ਕੀਤੀ ਜਾਂਦੀ। ਕਿਉਂਕਿ ਅੱਜ ਮੈਂ ਦੇਖਦਾ ਅੱਜ ਫਿਰ ਮੁੜ ਉਹਨਾਂ ਲੀਹਾਂ ਦੇ ਉੱਤੇ ਵਰਣਵਾਦ ਦੇ ਵਿੱਚ ਅੱਜ ਵੱਖ-ਵੱਖ ਨਾਅਰੇ ਲੱਗ ਰਹੇ ਆ, ਇੱਕ ਸੈਕਟ ਨੂੰ ਵੱਖਰਾ ਕਰਕੇ ਦੇਖਿਆ ਜਾ ਰਿਹਾ। ਇਹ ਸਿੱਖ ਪੰਥ ਦੇ ਬਾਨੀ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਹ ਸਾਨੂੰ ਸਾਰਿਆਂ ਨੂੰ ਇੱਕ ਸਮਤਲ ਤੇ ਬਹਾਲਿਆ। ਸਮਤਲ ਤੇ ਨਹੀਂ, ਗੁਰੂ ਸਾਹਿਬ ਜੀ ਨੇ ਆਪਣੇ ਤੋਂ ਵੱਡਾ ਦਰਜਾ ਭਗਤ ਸਾਹਿਬਾਨਾਂ ਨੂੰ ਦਿੱਤਾ। ਸੋ ਵੀਰੋ, ਅੱਜ ਇਹ ਪਰਖਣ ਦੀ ਲੋੜ ਆ ਕਿ ਆਪਾਂ ਕਿਵੇਂ ਸਮਾਂ ਜਿਹੜਾ ਆਉਂਦਾ ਉਹ ਚ ਕੰਸੋਲੀਡੇਟ ਹੋਈਏ। ਮੈਂ ਤਾਂ ਇੱਥੋਂ ਬੇਨਤੀ ਕਰਦਾ, ਕੋਈ ਸਿੱਖ ਕੌਮ ਇੱਕ ਪਲੇਟਫਾਰਮ ਤੇ ਇਕੱਠੀ ਹੋਵੇ, ਉਹ ਪਲੇਟਫਾਰਮ ਸ਼੍ਰੀ ਅਕਾਲ ਤਖਤ ਸਾਹਿਬ ਸਾਨੂੰ ਬਖਸ਼ਿਸ਼ ਕੀਤਾ ਗੁਰੂ ਸਾਹਿਬ ਜੀ ਨੇ, ਤੇ ਉਸ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ ਅਨੁਸਾਰ ਜਦੋਂ ਵੀ ਕੋਈ ਸੰਦੇਸ਼ ਆਉਂਦਾ, ਫਿਰ ਕੌਮ ਗੁੱਸੇ ਗਿਲੇ ਭੁਲਾ ਕੇ ਇੱਕ ਪਲੇਟਫਾਰਮ ਤੇ ਇਕੱਠੀ ਹੁੰਦੀ ਆ। ਸੋ ਆਓ ਵੀਰੋ, ਮੈਂ ਆ ਪਿੱਛੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੋਈ, ਧੰਨਵਾਦ ਕਰਦਾ ਸਿੱਖ ਪੰਥ ਦਾ, ਉਧਰ ਵੀ ਕੀਤਾ ਸੀ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਿਓ ਕਿ ਗੁਰੂ ਸਾਹਿਬ ਜੀ ਜ਼ਿੰਮੇਵਾਰੀ ਲੈਣੀ ਸੁਖਾਲੀ, ਨਿਭਾਉਣੀ ਔਖੀ ਹੁੰਦੀ ਆ, ਜਿਹੜੀਆਂ ਖਾਲਸਾ ਪੰਥ ਦੀਆਂ ਦਰਪੇਸ਼ ਸਮੱਸਿਆਵਾਂ ਸ਼ਾਇਦ ਕੱਲਾ ਨਾ ਹੱਲ ਕਰ ਸਕਣ, ਜੇ ਸਮੁੱਚੀ ਕੌਮ ਸਾਥ ਦੇਵੇ ਫਿਰ ਕੋਈ ਮੰਜ਼ਿਲ ਨਹੀਂ ਜਿਹੜੀ ਅਧੂਰੀ ਰਹਿ ਜਾਏ। ਸਾਰੀਆਂ ਮੰਜ਼ਿਲਾਂ ਗੁਰੂ ਸਾਹਿਬ ਜੀ ਦੀ ਆਪਣੇ ਚਰਨਾਂ 'ਚ ਅਰਦਾਸ ਕਰਕੇ ਉਹ ਸੰਪੂਰਨਤਾਵਾਂ ਬਖਸ਼ ਦਿੰਦੇ ਆ। ਸੋ ਮੈਂ ਅੰਤ ਦੇ ਵਿੱਚ ਜਿੱਥੇ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਨੂੰ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਕਿ ਦੇਖੋ, ਜਿਹੜੇ ਸਾਡੇ ਵੀਹ ਤੋਂ ਤੀਹ ਤੱਕ ਮੈਂਬਰ ਸਾਹਿਬਾਨ ਰਹੇ, ਮੈਂਬਰ ਸਾਹਿਬਾਨਾਂ ਨੂੰ ਵੀ ਇਹ ਸੋਚਣਾ ਪਊ ਕਿ ਉਹਨਾਂ ਨੇ ਵੀਹ ਤੋਂ ਤੀਹ ਤੱਕ ਲੜਾਈਆਂ, ਕਾਨੂੰਨੀ ਲੜਾਈਆਂ ਲਾਹੌਰ ਦੀ ਹਾਈ ਕੋਰਟ 'ਚ ਲੜੀਆਂ। ਮਹਾਂਤਾਂ ਦੇ ਕੋਲ ਗੋਲਕਾਂ ਸੀ, ਪਰ ਮੈਂਬਰਾਂ ਦੇ ਕੋਲ ਕੀ ਸੀ? ਇੱਕ ਸੀ ਗੁਰੂ ਦੇ ਚਰਨਾਂ 'ਚ ਅਰਦਾਸ, ਇੱਕ ਸੀ ਉਹਨਾਂ ਦੀ ਨਿੱਜੀ ਜਾਇਦਾਦ। ਬਹੁਤਿਆਂ ਮੈਂਬਰਾਂ ਨੇ ਅੱਧੀਆਂ ਅੱਧੀਆਂ ਜਾਇਦਾਦਾਂ ਵੇਚ ਕੇ ਉਹਨਾਂ ਕੇਸਾਂ 'ਚ ਲਾਈਆਂ ਤੇ ਫਤਿਹ ਹਾਸਲ ਕੀਤੀ। ਤੇ ਤੁਸੀਂ ਚਾਹੇ ਮੈਂਬਰ ਆ ਚਾਹੇ ਮੁਲਾਜ਼ਮ ਆ, ਅੱਜ ਵੀਹ ਬਾਈ ਹਜ਼ਾਰ ਮੁਲਾਜ਼ਮ ਇਸ ਗੁਰੂ ਦਰ ਦੀ ਉਹਨਾਂ ਮਹਾਨ ਯੋਧਿਆਂ ਦੀ ਘਾਲਣਾ ਦਾ ਐਕਟ ਬਣਿਆ ਤੇ ਆਪਾਂ ਸਾਰੇ ਇੱਥੇ ਪਾਈ ਨੌਕਰੀਆਂ ਵੀ ਕਰਦੇ ਆ। ਇਹ ਸੇਵਾ ਆ ਗੁਰੂ ਦੀ, ਇਹ ਸਮਝ ਕੇ ਕਰਿਆ ਕਰੋ। ਆਹ ਖਜ਼ਾਨੇ ਦੇ ਵਿੱਚ ਜਿਹੜੀ ਮਾਇਆ ਆਉਂਦੀ ਹੈ, ਇਹ ਚੋਂ ਸਾਨੂੰ ਤਨਖਾਹ ਮਿਲਦੀ ਹੈ। ਆਪਾਂ ਗੁਰਸ਼ਬਦ ਦੇ ਉੱਤੇ ਪਹਿਰਾ ਵੀ ਦਈਏ, ਵਫਾਦਾਰੀ ਗੁਰੂ ਦੀ ਨਿਭਾਈਏ, ਮਨੁੱਖਾਂ ਦੀ ਨਹੀਂ ਮੈਂ ਕਹਿੰਦਾ, ਪਰ ਮਨੁੱਖਾਂ ਦੀ ਵੀ ਨਿਭਾਉਣੀ ਕਈ ਵਾਰੀ ਇੱਕ ਦੂਜੇ ਦਾ ਸਾਥ ਵੀ ਦੇਣਾ ਹੁੰਦਾ। ਸਾਥ ਉਹਦਾ ਦਿਓ ਜਿਹੜਾ ਸੱਚ ਤੇ ਖੜੇ, ਤੇ ਜੇ ਕੋਈ ਲੁੱਟ ਖਸੁੱਟ ਵਾਲਾ ਮੇਰੇ ਵੱਲ, ਗੁਰੂ ਸਾਹਿਬ ਕਿਰਪਾ ਕਰਨ। ਮੈਂ ਕਿਉਂਕਿ ਬੈਠ ਖੜਾ ਬੈਠਾ ਮੰਜੀ ਸਾਹਿਬ ਦੀਵਾਨ ਹਾਲ 'ਚ ਖੜਾ ਗੁਰੂ ਪਾਤਸ਼ਾਹ ਦੀ ਤਾਬਿਆ ਬੈਠਾ ਖੜਾ ਆ, ਕਈ ਵਾਰੀ ਬੋਲ ਕਬੋਲ ਚਾਹੁੰਦਾ ਨਹੀਂ ਹੁੰਦਾ ਬੋਲੇ, ਪਰ ਬੋਲ ਹੋ ਜਾਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਮੈਂ ਜਿੱਥੇ ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਦੀ ਤੁਹਾਨੂੰ ਵਧਾਈ ਦਿੰਦਾ, ਉੱਥੇ ਨਾਲ ਦੀ ਨਾਲ ਉਹ ਮਹਾਨ ਸ਼ਹੀਦ, ਅਮਰ ਸ਼ਹੀਦ, ਅਨੋਖੇ ਸ਼ਹੀਦ, ਜਿਨ੍ਹਾਂ ਨੇ ਸਿੱਖ ਕੌਮ ਦੇ ਵਿੱਚ ਬੜੀ ਲੰਮੀ ਰੂਹ, ਨਵੀਂ ਰੂਹ ਫੂਕੀ ਫੂਕੀ, ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਦਾ, ਨਤਮਸਤਕ ਹੁੰਦਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਇੱਕ ਸੌ ਚਾਰ ਸਾਲਾ ਮੰਜ਼ਿਲ ਨੂੰ ਜਿਹਨੂੰ ਮਕਸੂਦ ਅੱਜ ਆਪਾਂ ਸੰਪੂਰਨ ਕੀਤੀ ਆ, ਇਹਦੀ ਵੀ ਵਧਾਈ ਦਿੰਦਾ ਤੇ ਕਾਮਨਾ ਵੀ ਕਰਦਾ, ਤੁਹਾਨੂੰ ਵੀ ਬੇਨਤੀ ਕਰਦਾ ਕਿ ਸਾਡੇ ਬਜ਼ੁਰਗਾਂ ਨੇ ਇਹ ਜਿਹੜੀਆਂ ਪਿਰਤਾਂ ਪਾਈਆਂ, ਆਪਾਂ ਪਿਰਤਾਂ ਦੇ ਉੱਤੇ ਪੂਰੇ ਉਤਰੀਏ। ਬੋਲਦਿਆਂ ਕਈ ਵਾਰੀ ਕੋਈ ਇਹੋ ਲਫ਼ਜ਼ ਨਿਕਲ ਗਏ ਹੋਣ ਜਿਹੜੇ ਗੁਰਮਤਿ ਦੇ ਨਾ ਭਾਉਂਦੇ ਹੋਣ ਜਾਂ ਤੁਹਾਨੂੰ ਨਾ ਚੰਗੇ ਲੱਗੇ ਹੋਣ, ਮੇਰੀ ਝੋਲੀ 'ਚ ਪਾ ਦਿਓ, ਮੈਨੂੰ ਖਿਮਾ ਕਰ ਦਿਓ। ਤੇ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰੇ। ਅਖੀਰ ਮੈਂ ਇੱਕੋ ਬੇਨਤੀ ਕਰਕੇ ਤੁਹਾਤੋਂ ਖਿਮਾ ਲੈਣਾ ਹੁੰਦਾ, ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ, ਨਾਨਕ ਕੀ ਬੇਨੰਤੀ ਹਰ ਪੈ ਆਪਣਾ ਨਾਮ ਜਪਾਵੋ। ਸਤਿਗੁਰੂ ਜੀ, ਇਹ ਨਾਮ ਦੀ ਬਖਸ਼ਿਸ਼ ਕਰੋ। ਇਹ ਨਾਮ ਕੀ ਆ? ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਤਸਵੀਰ, ਇਹ ਸਾਰੇ ਦਾ ਸਾਰਾ ਨਾਮ ਹੀ ਆ। ਜਿੱਥੋਂ ਮਰਜ਼ੀ ਸ਼ੁਰੂ ਕਰ ਲਓ ਭਾਈ। ਜਿਹੜੇ ਇਸ ਟਿਕਾ ਦੇ ਵਿੱਚ ਆ ਗਏ, ਉਹ ਗੁਰੂ ਸਾਹਿਬ ਦੇ ਦਰ ਤੇ ਪ੍ਰਵਾਨ ਹੋ ਗਏ। ਬਾਕੀ ਮੇਰੇ ਵਰਗੇ ਫਿਰ ਸਾਰੇ ਡੁੱਬਦੇ ਹੀ ਆ। ਸੋ ਇੰਨੀ ਕੁ ਬੇਨਤੀ ਕਰਕੇ ਤੁਹਾਡਾ ਸਾਰਿਆਂ ਦਾ, ਮੇਰਾ ਵੀਰ ਸਰਦਾਰ ਅਜੈਬ ਸਿੰਘ ਅਭਿਆਸੀ ਤੇ ਸਾਡੇ ਸਕੱਤਰ ਸਾਹਿਬਾਨ ਸਵੇਰ ਦੇ ਸਾਰੇ, ਪਹਿਲਾਂ ਉੱਧਰ ਪਾਠ ਸੀ, ਫਿਰ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕੀਤੀ, ਫਿਰ ਆਪ ਆਪਾਂ ਇੱਕ ਸੌ ਚਾਰ ਸਾਲਾਂ ਦਿਹਾੜਾ ਮਨਾਇਆ। ਸੋ ਇੰਨੀ ਕੁ ਬੇਨਤੀ ਕਰਕੇ ਖਿਮਾ ਦਾ ਜਾਚਕ ਹਾਂ। ਸੋ ਮੈਂ ਅਰਦਾਸ ਵੀ ਕਰਦਾ, ਸਤਿਗੁਰੂ ਜੀ, ਆ ਜਿਹੜੀ ਨਵੀਂ ਐਗਜ਼ੈਕਟਿਵ ਹੁਣ ਬਣੀ ਆ, ਇਹਨਾਂ ਕੋਲੋਂ ਗੁਰਮਤਿ ਅਨੁਕੂਲ ਉਹੀ ਕਾਰਜ ਕਰਾਇਓ ਜਿਹੜੇ ਤੁਹਾਡੇ ਦਰ ਤੇ ਪਾਉਂਦੇ ਹੋਣ। ਇੰਨੀ ਬੇਨਤੀ ਕਰਕੇ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅੱਜ ਦੋ ਦਿਹਾੜੇ ਹੋਰ ਵੀ ਆ ਨਾਲ ਸਿੱਖ ਪੰਥ ਦੇ ਅਦੁੱਤੀ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਵੀ ਆ, ਜਿਹੜਾ ਸ਼ਹੀਦੀ ਦਿਹਾੜਾ ਉਹਨਾਂ ਦੇ ਸਥਾਨ ਸ਼ਹੀਦਗੰਜ ਵਿਖੇ ਸਵੇਰੇ ਸ੍ਰੀ ਅਖੰਡ ਪਾਠਾਂ ਦੇ ਭੋਗਾਂ ਦੇ ਬਾਅਦ ਉੱਥੇ ਸ਼ੁਰੂਆਤ ਆ ਔਰ ਉਹਦੇ ਨਾਲ ਦੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਸੌ ਚਾਰ ਸਾਲਾ ਸਥਾਪਨਾ ਦਿਵਸ, ਉਹ ਵੀ ਮੰਜੀ ਸਾਹਿਬ ਦੀਵਾਨ ਹਾਲ ਮਨਾਇਆ ਜਾ ਰਿਹਾ ਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਇਹ ਸੰਸਥਾ ਮਹਾਨ ਸੰਸਥਾ ਆ, ਜਿਹਨੇ ਕੇਵਲ ਤਾਂ ਕੇਵਲ ਪ੍ਰਬੰਧ ਤੇ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ 'ਚ ਆਪਣਾ ਯੋਗਦਾਨ ਪਾਉਣਾ। ਇਹ ਜਥੇਬੰਦੀ ਨੂੰ ਅੱਜ ਬੜੇ ਵੱਡੇ ਹਮਲੇ ਵੀ ਕੀਤੇ ਜਾ ਰਹੇ। ਉਹ ਹਮਲੇ ਕਰਨ ਦਾ ਕਾਰਨ ਆ ਗੁਰੂ ਪੰਥ ਤੇ ਗੁਰੂ ਗ੍ਰੰਥ ਦਾ ਪਵਿੱਤਰ ਸਿਧਾਂਤ ਤੇ ਸਿੱਖਾਂ ਦੀ ਜਿਹੜੀ ਆਪਾਂ ਕਹਿ ਲਈਏ ਸਾਰੀ ਤਾਕਤ ਦਾ ਏਕਾ ਹੋਣਾ, ਇਹ ਸ਼ਾਇਦ ਦੂਸਰਿਆਂ ਨੂੰ ਚੰਗਾ ਨਹੀਂ ਲੱਗਦਾ। ਇਸ ਕਰਕੇ ਵੇਸਲੇ ਤੌਰ ਤੇ ਸਿੱਧੇ ਤੇ ਸਿੱਧੇ ਹਮਲੇ ਵੀ ਹੁੰਦੇ ਆ। ਤੇ ਮੈਂ ਕੌਮ ਨੂੰ ਵੀ ਬੇਨਤੀ ਕਰਦਾ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਹ ਜਿਹੜੇ ਵਿਰੋਧੀ ਉਹਨਾਂ ਨੂੰ ਭਾਂਜ ਵੀ ਦਈਏ ਤੇ ਭਾਜ ਵੀ ਦਈਏ। ਬਹੁਤ ਬਹੁਤ ਧੰਨਵਾਦ।